ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਜਿਹੜਾ ਹੈ ਉਹ 4 ਜੂਨ ਤੋਂ ਲੈ ਕੇ 9 ਜੂਨ 2025 ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਗਰਮੀ ਦੇ, ਮੀਂਹ ਦੇ ਕੀ ਆਉਂਦੀ ਅਪਡੇਟ ਹੈ, ਕਿਉਂਕਿ ਬੀਤੀ ਰਾਤ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ। ਖਾਸ ਤੌਰ ਤੇ ਮਾਲਵਾ ਬੈਲਟ ਤੋਂ ਹੁੰਦਾ ਹੋਇਆ ਦੁਆਬੇ ਬੈਲਟ ਤੱਕ ਪੰਜਾਬ ਦੇ ਵਿੱਚ ਬਹੁਤੇ ਇਲਾਕਿਆਂ ਵਿੱਚ ਮੀਂਹ ਹੋਇਆ ਹੈ ਜੀ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖੀ ਗਈ ਹੈ, ਜਿਸ ਦੇ ਕਾਰਨ ਬਹੁਤ ਜ਼ਿਆਦਾ ਗਰਮੀ ਤੋਂ ਰਾਹਤ ਸਾਨੂੰ ਅੱਜ 4 ਤਰੀਕ ਨੂੰ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਬੀਤੀ ਰਾਤ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਸਨ, ਮੀਂਹ ਵਗੈਰਾ ਹੋਇਆ ਜਾਂ ਨਹੀਂ, ਤੇ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਕਰ ਸਕੋ। ਇਸ ਤੋਂ ਇਲਾਵਾ ਗੱਲ ਕਰਦੇ ਜੀ ਆਪਾਂ 4 ਤਰੀਕ ਤੋਂ ਲੈ ਕੇ 9 ਜੂਨ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। 4 ਤਰੀਕ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਸਿਸਟਮ ਫਿਲਹਾਲ ਪੰਜਾਬ ਤੋਂ ਦੂਰ ਜਾ ਚੁੱਕੇ ਨੇ। ਪਹਾੜੀ ਖੇਤਰਾਂ ਵਿੱਚ ਵੀ ਗੱਲ ਕੀਤੀ ਤਾਂ ਸਿਸਟਮ ਪਿੱਛੇ ਹਟ ਚੁੱਕੇ ਹੈ। ਹਿਮਾਚਲ ਤੋਂ ਇਲਾਵਾ ਹਰਿਆਣਾ, ਰਾਜਸਥਾਨ ਵੱਲੋਂ ਜੋ ਸਿਸਟਮ ਬਣ ਰਹੇ ਸਨ, ਉਹਨਾਂ ਵਿੱਚ ਵੀ ਥੋੜ੍ਹੀ ਬਹੁਤੀ ਸਾਨੂੰ ਹੁਣ ਕਮਜ਼ੋਰੀ ਆਉਂਦੀ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਅੱਜ ਜੋ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਹਲਕਾ ਦਰਮਿਆਨਾ ਜੋ ਹਾਲਾਤ ਦੱਸੇ ਗਏ ਨੇ ਮੀਂਹ ਦੇ, ਉਹ ਬਣਦੇ ਹੋਏ ਦਿਖਾਈ ਦੇਣਗੇ ਬਾਅਦ ਦੁਪਹਿਰ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ ਨੇੜੇ ਤੇੜੇ, ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਜ਼ਿਲ੍ਹਿਆਂ ਦੇ ਹਿਸਾਬ ਨਾਲ ਤਾਂ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਰੂਪਨਗਰ, ਕੁਰਾਲੀ, ਮੋਹਾਲੀ ਦਾ ਇਲਾਕਾ ਜੀ, ਚੰਡੀਗੜ੍ਹ ਤੋਂ ਖਰੜ ਦਾ ਇਲਾਕਾ, ਫਿਰ ਪਟਿਆਲਾ, ਫਤਿਹਗੜ੍ਹ ਸਾਹਿਬ ਦਾ ਕੁਛ ਕੁ ਇਲਾਕਾ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਜਲੰਧਰ ਤੋਂ ਹੇਠਾਂ ਜਾਈਏ ਤਾਂ ਲੁਧਿਆਣੇ ਤੋਂ ਲੈ ਕੇ ਮਲੇਰਕੋਟਲੇ ਦੀ ਬੈਲਟ ਵੀ ਇਹਦੇ ਵਿੱਚ ਆਉਂਦੀ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਬਾਅਦ ਦੁਪਹਿਰ ਹਲਕੇ ਦਰਮਿਆਨੀ ਬੂੰਦਾਬਾਂਦੀ ਅੱਜ 4 ਤਰੀਕ ਨੂੰ ਦੇਖਣ ਨੂੰ ਮਿਲ ਸਕਦੀ ਹੈ ਤੇ ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਫੇਰ ਦੁਬਾਰਾ ਤੋਂ ਸਾਨੂੰ ਅੰਡਰ ਕੰਟਰੋਲ ਯਾਨੀ ਕਿ ਗਿਰਾਵਟ ਆਉਂਦੀ ਦਿਖਾਈ ਦੇਵੇਗੀ, ਕਿਉਂਕਿ ਲਗਾਤਾਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋ ਰਹੇ ਸਨ, ਜਿਸ ਦੇ ਵਿੱਚ ਦੱਸਿਆ ਗਿਆ, ਇੱਕ ਕੱਲ੍ਹ ਅਲਰਟ ਜਾਰੀ ਹੋਇਆ ਸੀ ਕਿ ਪਿਛਲੇ ਕੁਝ ਸਾਲਾਂ ਦਾ ਰਿਕਾਰਡ ਟੁੱਟਿਆ, ਸਭ ਤੋਂ ਘੱਟ ਤਾਪਮਾਨ ਜੂਨ ਦੇ ਵਿੱਚ ਦੇਖਣ ਨੂੰ ਦੇ ਲਈ, ਕਿਉਂਕਿ ਲਗਾਤਾਰ ਦੇਖ ਰਹੇ ਹਾਂ ਕਿ ਉਨੀ ਗਰਮੀ ਨਹੀਂ ਪੈ ਰਹੀ ਜਿੰਨੀ ਕਿ ਜੂਨ ਮਹੀਨੇ ਵਿੱਚ ਪੈਂਦੀ ਹੈ। ਲਗਾਤਾਰ ਜੋ ਹਲਕੇ ਦਰਮਿਆਨੇ ਮੀਂਹ ਆ ਰਹੇ ਨੇ, ਉਸ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲੇ ਵੀ ਤਾਪਮਾਨ ਅੰਡਰ ਕੰਟਰੋਲ ਦਿਖਾਈ ਦੇ ਰਿਹਾ। ਤੁਸੀਂ ਵੀ ਦੱਸਿਓ ਤੁਹਾਡੇ ਇਲਾਕੇ ਵਿੱਚ ਫਿਲਹਾਲ ਕਿੰਨੀ ਕੁ ਗਰਮੀ ਪੈ ਰਹੀ ਹੈ, ਕਿਉਂਕਿ ਹਜੇ ਤੱਕ ਜੋ ਓਬਜ਼ਰਵ ਕੀਤਾ ਗਿਆ ਤਾਪਮਾਨ ਬੀਤੀ ਕੱਲ੍ਹ, ਉਹ ਪੰਜਾਬ ਦੇ ਵਿੱਚ 40 ਡਿਗਰੀ ਤੋਂ ਥੱਲੇ ਸੀ। ਅੱਜ ਵੀ ਮੈਕਸੀਮਮ ਜਿਹੜਾ ਤਾਪਮਾਨ ਹੈ ਉਹ 40 ਡਿਗਰੀ ਤੋਂ ਥੱਲੇ ਹੀ ਰਹੇਗਾ, ਪਰ ਆਉਂਦੇ ਦਿਨਾਂ ਵਿੱਚ ਤਾਪਮਾਨ ਵਧਣਗੇ। ਹੁਣ ਗੱਲ ਕਰਦੇ ਹਾਂ ਮੌਸਮ ਵਿਭਾਗ ਵੱਲੋਂ ਅਲਰਟ ਕੀ ਜਾਰੀ ਹੋਏ ਨੇ ਗਰਮੀ ਨੂੰ ਲੈ ਕੇ ਅਤੇ ਮੌਨਸੂਨ ਦੀ ਕੀ ਅਪਡੇਟ ਹੈ, ਮੌਨਸੂਨ ਕਿੱਥੇ ਪਹੁੰਚ ਗਏ, ਕੀ ਹਾਲਾਤ ਨੇ। ਪਹਿਲਾਂ ਅਲਰਟ ਦੇਖ ਲੈਂਦੇ ਹਾਂ ਜੀ।
ਅਲਰਟ ਤੁਹਾਡੇ ਸਾਹਮਣੇ ਨੇ ਜੀ, ਜਿਹਦੇ ਵਿੱਚ 4 ਤਰੀਕ ਨੂੰ ਹਲਕਾ ਦਰਮਿਆਨਾ ਮੌਸਮ ਖਰਾਬ ਦੱਸਿਆ ਗਿਆ, 5 ਤਰੀਕ ਨੂੰ ਦੱਸਿਆ ਗਿਆ, ਪਰ ਮੇਨਲੀ ਇਹ 5 ਤਰੀਕ ਨੂੰ ਨਹੀਂ ਹੈ, 4 ਤਰੀਕ ਤੋਂ ਲੈ ਕੇ 5 ਤਰੀਕ ਰਾਤ ਦੇ ਵਿਚਕਾਰ ਇਹ ਸਿਸਟਮ ਬਣੇ ਹੋਏ ਦਿਖਾਈ ਦੇਣਗੇ, ਜਿਹਦੇ ਮੱਦੇਨਜ਼ਰ 4 ਤਰੀਕ ਨੂੰ ਥੰਡਰਸਟੋਰਮ, ਲਾਈਟਨਿੰਗ, ਗਸਟੀ ਵਿੰਡ ਬਹੁਤੇ ਇਲਾਕਿਆਂ ਵਿੱਚ ਪੰਜਾਬ ਦੇ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਹਾਲਾਤ ਇਹ ਬਣ ਰਹੇ ਨੇ ਕਿ ਹਲਕੇ ਤੋਂ ਦਰਮਿਆਨਾ ਤੇਜ਼ ਮੀਂਹ ਪੰਜਾਬ ਵਿੱਚ ਚੱਲਦਾ ਹੋਇਆ ਦਿਖਾਈ ਦੇਵੇਗਾ। ਉਮੀਦ ਇਹ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਸਿਸਟਮ ਹੈ ਇਹ ਹਲਕੇ ਤੋਂ ਦਰਮਿਆਨਾ ਹੀ ਹੈ, ਜਿਹਦੇ ਵਿੱਚ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਆ, ਜਿਹੜੇ ਤੁਹਾਨੂੰ ਜ਼ਿਲ੍ਹੇ ਪਹਿਲਾਂ ਗਿਣਾਏ ਨੇ, ਉਹਨਾਂ ਵਿੱਚ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਦੇ ਸਿੱਟੇ ਵਜੋਂ ਅੱਜ 4 ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤਾਪਮਾਨ ਹਜੇ ਵੀ ਅੰਡਰ ਕੰਟਰੋਲ ਹੀ ਦਿਖਾਈ ਦੇਣਗੇ। 5 ਤਰੀਕ ਨੂੰ ਵੀ ਹਲਕੀ ਦਰਮਿਆਨੇ ਚਾਂਸ ਨੇ, ਪਰ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ। 6 ਤਰੀਕ ਤੋਂ ਲੈ ਕੇ ਲਗਾਤਾਰ 7, 8 ਅਤੇ 9 ਜੂਨ ਨੂੰ ਮੌਸਮ ਡਰਾਈ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵਾਧਾ ਹੋਵੇਗਾ। ਗੱਲ ਕੀਤੀ ਜਾਵੇ ਅਗਰ ਮੇਨ ਤਾਪਮਾਨ ਦੇ ਵਾਧੇ ਦੀ, ਤਾਂ 5, 6, 7 ਤਰੀਕ ਤੱਕ ਮੌਸਮ ਕੰਟਰੋਲ ਵਿੱਚ ਹੈ, 40 42 ਡਿਗਰੀ ਤੱਕ ਤਾਪਮਾਨ ਰਹਿਣਗੇ, ਪਰ 8 ਤਰੀਕ ਅਤੇ 9 ਤਰੀਕ ਜੂਨ ਮਹੀਨੇ ਦੀ ਇਹ ਗਰਮ ਹੁੰਦੇ ਦਿਖਾਈ ਦੇ ਰਹੇ ਨੇ ਹੌਲੀ ਹੌਲੀ, ਕਿਉਂਕਿ ਹੁਣ ਤਾਪਮਾਨ ਦੇ ਵਿੱਚ ਵਾਧਾ ਹੋਵੇਗਾ। ਲਗਾਤਾਰ ਕਿਸੇ ਤਰੀਕੇ ਦਾ ਮੀਂਹ ਨਾ ਹੋਣ ਦੇ ਕਾਰਨ 8 ਜੂਨ ਅਤੇ 9 ਜੂਨ ਨੂੰ ਤਾਪਮਾਨ 45 ਡਿਗਰੀ ਤੋਂ ਪਾਰ ਹੁੰਦੇ ਦਿਖਾਈ ਦੇ ਸਕਦੇ ਨੇ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਹਾਂ, ਦੁਬਾਰਾ ਤੋਂ ਲੂ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਦੁਬਾਰਾ ਤੋਂ ਉੱਤਰ ਪੱਛਮੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਆਪਾਂ ਨੂੰ ਪਤਾ ਹੀ ਹੈ, ਜਦੋਂ ਵੀ ਪੱਛਮ ਦੀ ਹਵਾ ਚੱਲਦੀ ਹੈ ਤਾਂ ਮੌਸਮ ਖੁਸ਼ਕ ਹੋ ਜਾਂਦਾ ਹੈ। ਮੌਸਮ ਦੇ ਵਿੱਚ ਸਾਨੂੰ ਇੱਕ ਤਰੀਕੇ ਨਾਲ ਗਰਮੀ ਦਾ ਵਾਧਾ ਦੇਖਣ ਨੂੰ ਮਿਲਦਾ ਦਿਨ ਦੇ ਸਮੇਂ। ਰਾਤ ਦੇ ਸਮੇਂ ਮੌਸਮ ਦੁਬਾਰਾ ਤੋਂ ਠੰਡਾ ਹੋ ਜਾਂਦਾ, ਕਿਉਂਕਿ ਪੱਛਮੀ ਹਵਾ ਜੋ ਰੇਤੀਲੇ ਇਲਾਕਿਆਂ ਤੋਂ ਆਉਂਦੀ ਹੈ, ਤਾਂ ਅਕਸਰ ਹੀ ਦੇਖਦੇ ਹਾਂ ਕਿ ਰੇਗਿਸਤਾਨ ਜਿਹੜੇ ਹੁੰਦੇ ਨੇ ਦਿਨ ਦੇ ਵਿੱਚ ਗਰਮ ਹੁੰਦੇ ਨੇ, ਰਾਤ ਦੇ ਵਿੱਚ ਠੰਡੇ ਹੁੰਦੇ ਨੇ, ਜਿਸ ਦੇ ਸਿੱਟੇ ਵਜੋਂ ਪੱਛਮੀ ਹਵਾ ਵੀ ਸੇਮ ਵਰਤਾਰਾ ਕਰਦੀ ਹੈ। ਪਰ ਜਿਹਦੇ ਵਿੱਚ ਮੇਨ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ 8 ਤਰੀਕ ਅਤੇ 9 ਤਰੀਕ ਨੂੰ ਜਿਹੜੇ ਤਾਪਮਾਨ ਨੇ ਉਹ 45 ਡਿਗਰੀ ਪਾਰ ਕਰਦੇ ਹੋਏ ਦਿਖਾਈ ਦੇ ਸਕਦੇ ਨੇ, ਜਿਸ ਦੇ ਕਾਰਨ ਲੂ ਦਾ ਅਲਰਟ ਜਾਰੀ ਹੈ। ਬੱਚਿਆਂ ਨੂੰ ਛੁੱਟੀਆਂ ਹੋ ਚੁੱਕੀਆਂ ਨੇ, ਖਿਆਲ ਰੱਖੋ ਬੱਚਿਆਂ ਦਾ, ਬਾਹਰ ਨਾ ਜਾਣ ਦਿਓ ਦਿਨ ਦੇ ਵੇਲੇ ਧੁੱਪ ਵਿੱਚ, ਕਿਉਂਕਿ ਨੁਕਸਾਨ ਸਿਹਤ ਪੱਖੋਂ ਉਹਨਾਂ ਦਾ ਹੋ ਸਕਦਾ। ਬੜੇ ਬਜ਼ੁਰਗਾਂ ਦਾ ਧਿਆਨ ਰੱਖੋ, ਗਲੂਕੋਜ਼ ਪਿਲਾਓ, ਵਿਟਾਮਿਨ ਡੀ ਦੀ ਹੋਰ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਹ ਵਿਟਾਮਿਨ ਪੂਰੇ ਕਰਦੇ ਰਹੋ ਤਾਂ ਕਿ ਡੀਹਾਈਡਰੇਸ਼ਨ ਤੋਂ ਬਚਾਅ ਹੋ ਸਕੇ। ਹੁਣ ਗੱਲ ਕਰ ਲੈਂਦੇ ਜੀ ਆਪਾਂ ਇਸ ਤੋਂ ਇਲਾਵਾ ਮੌਨਸੂਨ ਦੀ, ਕਿਉਂਕਿ ਤਾਪਮਾਨ ਦੇ ਵਿੱਚ ਵਾਧਾ ਹੋ ਰਿਹਾ, ਉਸ ਦੇ ਕਾਰਨ ਮੌਨਸੂਨ ਦੇ ਉੱਪਰ ਵੀ ਬਹੁਤ ਵੱਡਾ ਅਸਰ ਹੁਣ ਪੈਣਾ ਸ਼ੁਰੂ ਹੋ ਚੁੱਕਿਆ, ਉਸ ਦੇ ਵਿੱਚ ਸਪੀਡ ਥੋੜ੍ਹੀ ਜਿਹੀ ਘਟਦੀ ਹੋਈ ਦਿਖਾਈ ਦੇ ਰਿਹਾ। ਹੁਣ ਗੱਲ ਕਰਦੇ ਜੀ ਮੌਨਸੂਨ ਕਿੱਥੇ ਪਹੁੰਚ ਗਿਆ। ਮੌਨਸੂਨ ਦੀ ਤਾਜ਼ਾ ਅਪਡੇਟ ਤੁਹਾਡੇ ਸਾਹਮਣੇ, ਕਿਉਂਕਿ ਕਾਫੀ ਦਿਨਾਂ ਤੋਂ ਮੌਨਸੂਨ ਦੀ ਅਪਡੇਟ ਨਹੀਂ ਆ ਰਹੀ ਸੀ ਤੇ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕੀਤੀ ਜਾਵੇ, ਤੁਹਾਨੂੰ ਪਤਾ ਹੀ ਹੈ, ਜਿਹੜਾ ਇਲਾਕਾ ਆਹ ਨੀਲੇ ਏਰੀਏ ਦੇ ਵਿੱਚ ਆ ਚੁੱਕਿਆ, ਇਹ ਕਵਰ ਹੋ ਚੁੱਕਿਆ ਮੌਨਸੂਨ ਦੇ ਨਾਲ।
ਤੇ ਜਿਹਦੇ ਵਿੱਚ ਹਲਕੀ ਦਰਮਿਆਨੀ ਸਪੀਡ ਦੇ ਵਿੱਚ ਸਾਨੂੰ ਕਮੀ ਆਉਂਦੀ ਦਿਖਾਈ ਦੇ ਰਹੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਮਹਾਰਾਸ਼ਟਰ ਵਾਲੇ ਇਲਾਕੇ ਤੋਂ, ਯਾਨੀ ਕਿ ਜੋ ਪੱਛਮੀ ਇਲਾਕਾ ਹੈ, ਉਹਦੇ ਵਿੱਚ ਮੌਨਸੂਨ ਅੱਧ ਮਹਾਰਾਸ਼ਟਰ ਨੂੰ ਕਵਰ ਕਰ ਚੁੱਕਿਆ ਹੈ। ਹਲਕਾ ਦਰਮਿਆਨਾ ਇਹ ਹੁਣ ਛੱਤੀਸਗੜ੍ਹ ਨੂੰ ਵੀ ਕਵਰ ਕਰ ਚੁੱਕਿਆ ਤੇ ਉੜੀਸਾ ਨੂੰ ਵੀ ਕਵਰ ਕਰ ਚੁੱਕਿਆ, ਜਿਸ ਦੇ ਨਾਲ ਜਿੱਥੇ ਨਾਰਮਲ ਦਿਨਾਂ ਵਿੱਚ ਇਹ 10 ਜੂਨ ਨੂੰ ਪਹੁੰਚਦਾ ਸੀ, ਉਸ ਨੂੰ ਇਹ ਹੁਣ 3 ਜੂਨ ਨੂੰ ਕਵਰ ਕਰ ਚੁੱਕਿਆ, ਮਤਲਬ 7 ਦਿਨ ਐਡਵਾਂਸ ਚੱਲ ਰਿਹਾ। ਤੇ ਹੌਲਾ ਅਗਰ ਗੱਲ ਕੀਤੀ ਜਾਵੇ ਪੂਰਬੀ ਇਲਾਕਿਆਂ ਦੀ, ਪੂਰਬੀ ਇਲਾਕੇ ਵਿੱਚ ਇਹ ਹੁਣ ਬਿਹਾਰ ਦੇ ਐਨ ਆਪਾਂ ਕਹਿ ਸਕਦੇ ਹਾਂ ਕਿ ਪੁਆਇੰਟ 'ਤੇ ਖੜ੍ਹ ਗਿਆ ਕਿ ਜਿੱਥੇ ਇਹ 10 ਜੂਨ ਨੂੰ ਪਹੁੰਚਦਾ ਸੀ, ਉੱਥੇ 3 ਜੂਨ ਨੂੰ ਪਹੁੰਚ ਗਿਆ। ਯਾਨੀ ਕਿ ਜੋ ਮੌਨਸੂਨ 10 ਤੋਂ 12 ਦਿਨ ਐਡਵਾਂਸ ਚੱਲ ਰਿਹਾ ਸੀ, ਉਹ ਉਸਦੀ ਸਪੀਡ ਘੱਟ ਕੇ ਹੁਣ ਹਫ਼ਤਾ ਰਹਿ ਗਈ ਹੈ। ਇੱਕ ਹਫ਼ਤਾ ਹੁਣ ਮੌਨਸੂਨ ਐਡਵਾਂਸ ਚੱਲ ਰਿਹਾ ਨਾਰਮਲ ਦਿਨਾਂ ਨਾਲੋਂ। ਤੁਹਾਨੂੰ ਪਤਾ ਹੀ ਹੈ ਕਿ 30 ਜੂਨ ਦੀ ਡੇਟ ਇਸ ਨੂੰ ਪੰਜਾਬ ਦੇ ਵਿੱਚ ਐਂਟਰੀ ਦਿੱਤੀ ਗਈ ਹੈ। ਉਮੀਦ ਅਸੀਂ ਇਹੀ ਕਰਦੇ ਹਾਂ, ਰੱਬ ਅੱਗੇ ਅਰਦਾਸ ਇਹੀ ਕਰਦੇ ਕਿ 30 ਜੂਨ ਤੋਂ ਪਹਿਲਾਂ 25 ਜੂਨ ਦੇ ਵਿਚਕਾਰ ਇਹ ਅਗਰ ਪੰਜਾਬ ਵਿੱਚ ਪਹੁੰਚਦਾ ਤਾਂ ਬਹੁਤ ਵਧੀਆ ਗੱਲ ਹੋਵੇਗੀ। ਤਾਪਮਾਨ ਦੇ ਵਿੱਚ ਵਧੀਆ ਗਿਰਾਵਟ ਦੇਖਣ ਨੂੰ ਮਿਲੇਗੀ। ਨਾਲ ਦੀ ਨਾਲ ਜਿਹੜੇ ਇਸ ਸਾਲ 110% ਮੌਨਸੂਨ ਹੋਣ ਦੀ ਉਮੀਦ ਹੈ, ਅਗਰ ਟਾਈਮਲੀ ਮੌਨਸੂਨ ਪਹੁੰਚਦਾ ਤਾਂ ਉਹ ਵੀ ਸਾਨੂੰ ਵਧੀਆ ਤਰੀਕੇ ਨਾਲ ਇਸ ਸਾਲ ਬਰਸਾਤ ਹੁੰਦੀ ਪੰਜਾਬ ਦੇ ਵਿੱਚ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਹੈ ਕਿਉਂਕਿ ਇਸ ਵਾਰ ਥੋੜ੍ਹੀ ਜਿਹੀ ਜਾਣਕਾਰੀ ਜ਼ਿਆਦਾ ਸੀ, ਤੇ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਲਗਭਗ ਦੁਪਹਿਰ ਦੇ ਸਮੇਂ ਲੈ ਕੇ ਹਾਜ਼ਰ ਹੋਈਏ ਦੁਪਹਿਰ ਦੀ ਜਾਣਕਾਰੀ ਦੀ। ਤੇ ਤੁਹਾਨੂੰ ਕਿਸੇ ਹੋਰ ਤਰੀਕੇ ਦੀ ਅਗਰ ਜਾਣਕਾਰੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਕਮੈਂਟ ਕਰ ਦਿਓ। ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗੀ ਹੈ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸ਼ੇਅਰ ਕਰ ਦਿਓ ਫੇਸਬੁੱਕ ਗਰੁੱਪਾਂ ਰਾਹੀਂ, WhatsApp ਗਰੁੱਪਾਂ ਰਾਹੀਂ, ਯਾਰਾਂ ਦੋਸਤਾਂ ਤੱਕ, ਤਾਂ ਕਿ ਉਹਨਾਂ ਨੂੰ ਵੀ ਮੌਸਮ ਦੀ ਜਾਣਕਾਰੀ ਮਿਲਦੀ ਹੋ ਸਕੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।